ਹਾਂਜੀ, ਕਰ ਅਰਦਾਸ ਬੰਦੇ, ਉਹ ਤੇਰੇ ਨਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਉਸ ਪਰਮਾਤਮਾ ਦੀ ਇਸ ਖੂਬਸੂਰਤ ਦੁਨੀਆ ਦੇ ਵਿੱਚ ਕਦੇ-ਕਦੇ ਕੁਛ ਐਸਾ ਹੋ ਜਾਂਦਾ ਜਿਹੜਾ ਸਾਡੀ ਸਮਝ ਦੇ ਵਿੱਚ ਨਹੀਂ ਆਉਂਦਾ, ਜਿਹਨੂੰ ਅਸੀਂ ਬੋਲ ਕੇ ਦੱਸ ਨਹੀਂ ਸਕਦੇ।
Mira, dice, mira esto como de luz pasando, pero no se graba muy bien.
ਆਹ ਵੀਡੀਓ Mexico ਦੀ ਆ, ਪਿਛਲੇ ਮਹੀਨੇ ਦੀ ਬਾਈ ਤਰੀਕ ਦੀ ਵੀਡੀਓ ਆ ਇਹ।
Y luego después sale como un señor, mira, se para ahí y se, como que se convierte en un señor, mira.
ਸੀ ਸੀ ਟੀ ਵੀ ਕੈਮਰੇ ਦੇ ਵਿੱਚ ਇੱਕ ਰੋਸ਼ਨੀ ਰਿਕਾਰਡ ਹੁੰਦੀ ਆ ਤੇ ਜੋ ਅੱਗੇ ਆ ਕੇ ਦੋ ਮੁੰਡਿਆਂ ਦਾ ਰੂਪ ਲੈ ਲੈਂਦੀ ਆ।
Y se queda ahí, ahí todavía está corriendo el, el reloj de, de la cámara, se está grabando, mira, se mira como dos cabezas, pues dos personas se mira ahí atravesadas a la misma vez, que tienen como una lámpara a lo mejor, a lo mejor es una pareja, pero no sé, ahí se empieza a mover y la cámara ya no lo graba muy bien, pero ahí se, ahí se mira que se está yendo por aquí.
ਇਹ ਕੋਈ ਗਲਿਚ ਨਹੀਂ ਸੀਗਾ, ਨਾ ਹੀ ਕੋਈ ਐਡਿਟ ਸੀਗਾ। ਕਾਫੀ ਵੱਡੇ ਵੱਡੇ ਚੈਨਲਾਂ ਦੇ ਉੱਤੇ ਵੀਡੀਓ ਬਹੁਤ ਜ਼ਿਆਦਾ ਸ਼ੇਅਰ ਹੋਈ ਆ। ਪਿਛਲੇ ਮਹੀਨੇ ਬਾਈ ਤਰੀਕ ਦੀ ਆ। ਇੱਥੋਂ ਮੁੰਡੇ ਦੁਬਾਰਾ ਦੇਖੋ ਤੁਸੀਂ, ਉੱਥੋਂ ਤੁਰ ਕੇ ਤੇ ਉਹ ਕਿੱਡੀ ਵੱਡੀ ਡਿੰਗ ਪੱਟੀ, ਉਹ ਕਿੱਡੀ ਦੂਰ ਤੱਕ ਗਿਆ। ਕੀ ਸ਼ੈ ਸੀ ਉਹ ਕਹਿੰਦੇ ਸਾਨੂੰ ਸਮਝ ਨਹੀਂ ਲੱਗੀ। ਬਾਈ ਤਰੀਕ ਦੀ ਆ ਆਹੀ ਸਾਲ ਦੀ। ਤੇ ਆਹ ਦੇਖੋ ਤੁਸੀਂ, ਅੱਗ ਚੱਲ ਕੇ ਆਈ, ਉਹਨੇ ਅੱਗੇ ਮੂਹਰੇ ਦਰਖਤ ਲੱਗੇ ਹੋਏ ਨੇ ਤੇ ਉਹ ਸਾਰੇ ਦਰਖਤਾਂ ਦੇ ਵਿੱਚ ਦੀ ਲੰਘ ਕੇ ਤੇ ਗਾਂਹ ਜਾ ਕੇ ਅੱਗ ਨੇ ਡਿੱਗ ਪੈਣਾ ਤੇ ਫਿਰ ਉੱਥੇ ਆ ਕੇ ਪੜਾਕਾ ਮਾਰ ਦੇਣਾ ਤੇ ਉਹ ਸਾਰੇ ਦਰਖਤਾਂ ਦੇ ਵਿੱਚ ਅੱਗ ਲੱਗ ਜਾਣੀ ਆ। ਸੋ ਐਸੀਆਂ ਬਹੁਤ ਸਾਰੀਆਂ ਚੀਜ਼ਾਂ ਰਿਕਾਰਡ ਹੋ ਜਾਂਦੀਆਂ ਜਿਨ੍ਹਾਂ ਨੂੰ ਨਹੀਂ ਸਾਡਾ ਦਿਮਾਗ ਸਮਝ ਪਾਉਂਦਾ। ਪਰ ਆਪਾਂ ਇਹ ਵੀ ਕੋਈ ਅਤਕਥਨੀ ਨਹੀਂ ਹੈਗੀ ਵੀ ਅੱਜ ਵੀ ਇਸ ਧਰਤੀ ਦੇ ਉੱਤੇ ਐਸਾ ਬਹੁਤ ਕੁਛ ਆ ਜਿਹਦੇ ਤੋਂ ਅਸੀਂ ਜਾਣੂ ਨਹੀਂ ਹੈਗੇ ਜਾਂ ਜਿਹਦੀ ਅਸੀਂ ਜਾਣਕਾਰੀ ਨਹੀਂ ਰੱਖਦੇ। ਉਹ ਪਰਮਾਤਮਾ ਜਿਹਨੇ ਐਡਾ ਵੱਡਾ ਬ੍ਰਹਿਮੰਡ ਸਾਜਿਆ ਜਿੱਥੇ ਤੱਕ ਸਾਡੀ ਪਹੁੰਚ ਹੀ ਨਹੀਂ, ਉਹ ਕੁਛ ਵੀ ਪੈਦਾ ਕਰ ਸਕਦਾ। ਉਹ ਚੀਜ਼ਾਂ ਵੀ ਜਿਹੜੀਆਂ ਅਸੀਂ ਸੋਚ ਵੀ ਨਹੀਂ ਸਕਦੇ, ਤੇ ਐਸੀਆਂ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ ਵੀ ਨੇ। ਸੋ ਇਸੇ ਕਰਕੇ ਕਹੀਦਾ ਕਿ ਉਸ ਪਰਮਾਤਮਾ ਦਾ ਨਾਂ ਲਿਆ ਕਰੋ, ਉਹਦਾ ਨਾਂ ਜਪਿਆ ਕਰੋ। ਬੜਾ ਬੇਅੰਤ ਆ ਉਹ, ਕਣ ਕਣ ਦੇ ਵਿੱਚ ਵਾਸ ਕਰਦਾ। ਤੁਸੀਂ ਇੱਕ ਪੈਰ ਪੁੱਟੋ, ਉੱਧਰੋਂ ਪਰਮਾਤਮਾ ਸੌ ਫੁੱਟਦਾ। ਜਿੱਥੇ ਵੀ ਹੋ, ਜਿਵੇਂ ਵੀ ਹੋ, ਅੱਜ ਹੀ ਉਹਦਾ ਨਾਂ ਲੈਣਾ ਸ਼ੁਰੂ ਕਰੋ। ਜ਼ਿੰਦਗੀ ਬੜੀ ਖੂਬਸੂਰਤ ਆ ਮਿੱਤਰੋ। ਆਹ ਚੀਜ਼ਾਂ ਕੱਖ ਨਹੀਂ ਹੈਗੀਆਂ, ਇਹ ਤੋਂ ਵੀ ਪਰੇ ਤੋਂ ਪਰੇ ਚੀਜ਼ਾਂ ਪਈਆਂ ਨੇ। ਤੇ ਜਦੋਂ ਤੁਸੀਂ ਪਰਮਾਤਮਾ ਦੇ ਰਾਹ ਦੇ ਉੱਤੇ ਜਾਂਦੇ ਹੋ, ਬੜਾ ਹੀ ਰੌਚਕ ਸਫ਼ਰ ਆ ਉਹ। ਆਪਾਂ ਪਹਾੜਾਂ ਨੂੰ ਨਿਕਲਦੇ ਹਾਂ, ਆਪਾਂ ਨਦੀਆਂ ਦੇਖਦੇ ਹਾਂ, ਸਮੁੰਦਰ ਦੇਖਦੇ ਹਾਂ, ਆਪਾਂ ਦੇਸ਼ਾਂ ਵਿਦੇਸ਼ਾਂ ਦੀ ਸੈਰ ਕਰਨ ਜਾਂਦੇ ਹਾਂ ਕਿ ਕੋਈ ਵਧੀਆ ਜਗ੍ਹਾ ਦੇਖੀਏ। ਤੇ ਤੁਸੀਂ ਸੋਚੋ, ਇਹ ਤਾਂ ਇਨਸਾਨ ਨੇ ਬਣਾਈ ਆ, ਜਿਹੜੀ ਜਗ੍ਹਾ ਉਸ ਪਰਮਾਤਮਾ ਨੇ ਬਣਾਈ ਹੋਈ ਆ, ਤੇ ਉਹਦਾ ਰਾਹ ਕਿੰਨਾ ਸੋਹਣਾ ਹੋਊ, ਤੇ ਉਹ ਥਾਂ ਕਿੰਨੀ ਸੋਹਣੀ ਹੋਊ, ਤੇ ਫਿਰ ਉਹ ਆਪ ਕਿੰਨਾ ਸੋਹਣਾ ਹੋਊ। ਇਸੇ ਕਰਕੇ ਉਹਦਾ ਨਾਂ ਲੈਣਾ ਸ਼ੁਰੂ ਕਰੋ, ਫੇਰ ਹੀ ਆਪਾਂ ਤੁਰਾਂਗੇ ਉਹਦੇ ਵੱਲ ਨੂੰ। ਜਿਉਂਦੇ ਵਸਦੇ ਰਹੋ। ਧੰਨਵਾਦ।